ਏ ਜੀ ਮਿਤੀ 11 ਤਰੀਕ ਨੂੰ ਇੱਕ ਫਾਇਰ ਰਜਿਸਟਰ ਹੁੰਦੀ ਹੈ ਨੇਸਟੇ ਜਿਹੜਾ ਹੈਗਾ ਇਥੇ ਘਰਿੰਡੇ ਥਾਣੇ ਚ ਹੀ ਪੈਂਦਾ ਤੇ ਉੱਥੇ ਜਿਹੜੇ ਦੋ ਤਿੰਨ ਵਿਅਕਤੀ ਆ ਰਹੇ ਸੀਗੇ ਬਾਈਕ ਤੇ ਰਾਤ ਨੂੰ ਹੈਪੀ ਹਰਪ੍ਰੀਤ ਸੀਗਾ ਉਹਨਾਂ ਚੋਂ ਇੱਕ ਸਾਡੀ ਪੁਲਿਸ ਪਾਰਟੀ ਨੇ ਆਇਡੈਂਟੀਫਾਈ ਕੀਤਾ ਸੀਗਾ ਇਹ ਜਿਹੜੇ ਵਿਅਕਤੀ ਸੀਗੇ ਇਹਨਾਂ ਨੇ ਪੁਲਿਸ ਪਾਰਟੀ ਤੇ ਰੁਕਣ ਦੀ ਬਜਾਏ ਉੱਤੇ ਫਾਇਰ ਕੀਤਾ ਤੇ ਉੱਥੇ ਇੱਕ ਰਾਗੀਰ ਸੀਗਾ ਗੁਰਜੀਤ ਇਲੀਆਸ ਪਿੱਲਾ ਉਹ ਰਾਗੀਰ ਤੇ ਗੋਲੀ ਵੱਜਣ ਨਾਲ ਮੌਤ ਹੋ ਜਾਂਦੀ ਸੀਗੀ ਤੇ ਮੋਤ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਦੇਖਿਆ ਸਾਡੀ ਪੁਲਿਸ ਪਾਰਟੀ ਨੇ ਉੱਥੇ ਇਹਨਾਂ ਨੇ ਇੱਕ ਹੈਰੋਇਨ ਦੀ 5 ਕਿਲੋ ਦੀ ਖੇਪ ਵੀ ਸਿੱਟੀ ਸੀਗੀ ਜਿਹੜੀ ਅਸੀਂ ਮੌਕੇ ਤੋਂ ਬਰਾਮਦ ਕਰ ਲਈ ਸੀਗੀ ਅੱਜ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜੇ ਹਰਪ੍ਰੀਤ ਹੈਪੀ ਹੈਗਾ ਇਹਦੀ ਮੂਵਮੈਂਟ ਹੋ ਰਹੀ ਹੈ ਡਿਫੈਂਸ ਟ੍ਰੇਨ ਦੇ ਨੇੜੇ ਇਹ ਇੱਥੇ ਘੁੰਮ ਰਿਹਾ ਹੈ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਚੇਸ ਕੀਤਾ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹ ਫੇਰ ਨਹੀਂ ਰੁਕਿਆ ਇਹਨੇ ਫੇਰ ਦੁਬਾਰਾ ਪੁਲਿਸ 파ਟੀ ਤੇ 2 ਰਾਉਂਡ ਫਾਇਰ ਕੀਤੇ ਆਪਣੀ PX-5 ਕ੍ਰਿਸਟਲ ਤੋਂ ਜਿਹੜਾ ਇਹਦੇ ਇਹਨੂੰ ਰਿਟੈਲੀਏਟਰੀ ਫਾਇਰ ਚ ਇਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਇਹਦੇ ਤੋਂ 534 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਬਰਦ ਕਰ ਲਈਏ ਸਭ ਪਹਿਲਾਂ ਵੀ ਇਹ ਬਾਬਲੇ ਰਿਹਾ ਗਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਮਿਤੀ 11 ਤਰੀਕ ਨੂੰ ਇਸੇ ਮਹੀਨੇ ਦੀ 5-7 ਦਿਨ ਪਹਿਲਾਂ ਇਹਦੇ ਤੇ ਇੱਕ ਕਤਲ ਦਾ ਮੁਕਦਮਾ ਦਰਜ ਕੀਤਾ ਜਿਹਦੇ ਚ ਥੀਸੀ ਐਨਡੀਪੀਐਸ ਨੇ ਲੱਗੀ ਹੈ 5 ਕਿਲੋ ਹੈਰੋਇਨ ਨੂੰ ਦਿੱਤੋਂ ਬਰਾਬਰਦ ਹੋਈ ਹੈ ਸਲਾਹਦਾ ਸਾਬ ਦੇ ਨਾਲ ਇਹਨਾਂ ਦੇ ਜਨਰੇਸ਼ਨ ਹੋ ਸਕਦੇ ਨੇ ਕਿਉਂਕਿ ਇਹ ਵੀ ਸ਼ੇਪ ਵੱਡੀ ਬਰਾਮਗੀ ਬੋਲੀ ਹੁੰਦੀ ਹੈ ਜੀ ਬਿਲਕੁਲ ਜੀ ਸਾਨੂੰ ਪੂਰਾ ਅਨਦੇਸ਼ ਹੈ ਕਿ ਡੀਡੀ ਪਾਕਿਸਤਾਨੀ ਡੀਪ ਸਟੇਟ ਆਈਐਸਆਈ ਜਿਹੜਾ ਇਹਨਾਂ ਦੇ ਗੰਦੇ ਡਿਜ਼ਾਈਨ ਨੇ ਕਿ ਪੰਜਾਬ ਦੇ ਯੂਥ ਨੂੰ ਬਿਲਕੁਲ ਇਹ ਮਾੜੇ ਨਸ਼ਿਆਂ ਦੇ ਕਾਰੋਬਾਰ ਚ ਲਾ ਕੇ ਨਸ਼ਾ ਵੰਡ ਕੇ ਸਾਡੀ ਜਿਹੜੀ ਤੇ نسل ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੰਦਾ ਵੀ ਉਹਨਾਂ ਦੇ ਗਿਰੋਹ ਦਾ ਮੈਂਬਰ ਸੀਗਾ ਤੇ ਇਹਦੇ ਹੋਰ ਵੀ ਜਿਹੜੇ ਸਾਥੀ ਨੇ ਅਸੀਂ ਸਾਰੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ